ਆ ਜਿਹੜਾ ਮੁੰਡਾ ਕਾਲੀ ਪੱਗ ਵਾਲਾ ਦੇਖ ਰਹੇ ਹੋ ਤੁਸੀਂ, ਇਹ ਦਿੱਲੀ ਤੋਂ ਹੈ, ਰਜੌਰੀ ਗਾਰਡਨ ਤੋਂ। ਇਹਦਾ ਨਾਮ ਹੈ ਅਮਨਦੀਪ। 2 ਸਾਲ ਦਾ ਕੋਰਸ ਇਹਨੇ 17 ਤੋਂ 19 ਤੱਕ, ਘਰੇ ਗਰੀਬੀ ਸੀ ਤੇ ਇਹਨੂੰ ਕਿਸੇ ਨੇ ਕਹਿਤਾ ਫੋਰਨ ਲੈਂਗੁਏਜ ਸਿੱਖ ਲਓ, ਇਹਨੇ ਕੋਰੀਅਨ ਲੈਂਗੁਏਜ ਸਿੱਖ ਲਈ। ਉਹ ਤੋਂ ਬਾਅਦ ਇਹਨੇ ਇੱਥੇ ਵੀ ਕੰਮ ਕੀਤਾ ਐਜ਼ ਏ ਟੂਰਿਸਟ ਗਾਈਡ। ਉਹ ਕਹਿੰਦੇ ਵੀ ਉਹ ਤੋਂ ਬਾਅਦ ਆ ਗਿਆ ਆਪਣਾ ਕਰੋਨਾ, ਟੂਰਿਸਟ ਆਉਣਾ ਬੰਦ ਹੋ ਗਏ। ਫਿਰ ਇੱਕ ਐਮਬੈਸੀ ਦਾ ਇੱਕ ਟੈਸਟ ਹੋਇਆ ਕੋਰੀਅਨ ਐਮਬੈਸੀ ਦਾ, ਜਿਸ 'ਚ 1500 ਬੱਚਿਆਂ ਨੇ ਹਿੱਸਾ ਲਿਆ ਸੀਗਾ 25 ਕੰਟਰੀਆਂ 'ਚ, ਤੇ ਫਸਟ ਆਇਆ ਸੀਗਾ ਕੋਰੀਅਨ ਬੋਲਣ 'ਚ। ਤੇ ਉਹ ਤੋਂ ਬਾਅਦ ਇਹਨੂੰ ਯੂਨੀਵਰਸਿਟੀ ਨੇ ਉੱਥੇ ਸਪਾਂਸਰ ਕਰਤਾ ਇਹਨੂੰ, ਤੇ ਉੱਥੇ ਜਾ ਕੇ ਪੜ੍ਹ ਕੇ ਇਹ ਹੁਣ ਉੱਥੇ ਦੋਭਾਸ਼ੀਏ ਦਾ ਕੰਮ ਕਰਦਾ, ਟਰਾਂਸਲੇਟਰ ਦਾ। ਤੇ ਇਹ ਸਾਡੀ ਜਿਹੜੀ, ਕਿਉਂਕਿ ਉਹਨਾਂ ਨੂੰ ਅੰਗਰੇਜ਼ੀ ਨਹੀਂ ਜ਼ਿਆਦਾ ਬੋਲਦੇ, ਤੇ ਇਹ ਸਾਡੀ ਅੰਗਰੇਜ਼ੀ ਨੂੰ ਉਹਨਾਂ ਦੀ ਲੈਂਗੁਏਜ ਕਰਦਾ ਸੀਗਾ, ਤੇ ਉਹਨਾਂ ਵਾਲੀ ਜਿਹੜੀ ਕੋਰੀਅਨ ਹੈ ਉਹਨੂੰ ਇਹ ਸਾਨੂੰ ਦੱਸਦਾ ਸੀਗਾ, ਪੰਜਾਬੀ 'ਚ ਵੀ ਦੱਸਦਾ ਸੀ, ਹਿੰਦੀ 'ਚ ਵੀ ਦੱਸ ਦਿੰਦਾ ਸੀ। ਤੇ ਇਹਦੀ ਇੱਕ ਵੀਡੀਓ ਵੀ ਅਸੀਂ ਬਣਾਈ ਸੀ, ਸ਼ਾਇਦ ਤੁਸੀਂ ਦੇਖੀ ਹੋਣੀ। ਤੇ ਉਹ ਇਹ ਮੁੰਡਾ ਅਮਨਦੀਪ ਹੈ ਇਹਦਾ ਨਾਮ।